ਤਲਣ 'ਚ ਚਾਹਲ ਜਠੇਰਿਆਂ ਦਾ ਸਾਲਾਨਾ ਜੋੜ ਮੇਲਾ ਸ਼ਾਨੋ ਸ਼ੌਕਤ ਨਾਲ ਸੰਪੰਨ। ਧਾਰਮਿਕ ਫਨਕਾਰਾਂ ਬੰਨ੍ਹਿਆ ਖੂਬ ਰੰਗ। ਪੰਜਾਬ ਭਰ ਤੋਂ ਆਈਆਂ ਸੰਗਤਾਂ ਹੋਈਆਂ ਨਤਮਸਤਕ, ਕੀਤੀਆਂ ਖੁਸ਼ੀਆਂ ਪ੍ਰਾਪਤ। ਜਲੰਧਰ ਜ਼ਿਲ੍ਹੇ ਦਾ ਸਭ ਤੋਂ ਵੱਡਾ ਪਿੰਡ ਤਲਣ ਸਾਹਿਬ, ਜੋ ਕਿ ਆਪਸੀ ਭਾਈਚਾਰਕ ਸਾਂਝ ਲਈ ਜਾਣਿਆ ਜਾਂਦਾ ਹੈ, ਸਥਿਤ ਧੰਨ ਧੰਨ ਬਾਬਾ ਰਾਮ ਜੋਗੀ ਪੀਰ ਚਾਹਲ ਸਾਹਿਬ ਜੀ ਦਾ ਮੇਲਾ ਚਾਹਲ ਜਠੇਰਿਆਂ ਦਾ ਬਹੁਤ ਹੀ ਸ਼ਾਨੋ ਸ਼ੌਕਤ ਪਰ ਸਾਦਗੀ ਪੂਰਨ ਢੰਗ ਨਾਲ ਸੰਪੰਨ ਹੋ ਗਿਆ। ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਦੇ ਭੋਗ ਪਾਏ ਗਏ। ਉਪਰੰਤ ਧਾਰਮਿਕ ਸਮਾਗਮ ਵਿੱਚ ਮਣੀ ਮਾਨ ਤੇ ਹੋਰ ਫਨਕਾਰਾਂ ਨੇ ਧਾਰਮਿਕ ਪੇਸ਼ਕਾਰੀ ਰਾਹੀਂ ਸੰਗਤਾਂ ਨੂੰ ਰੂਹਾਨੀਅਤ ਦੇ ਰੰਗ ਨਾਲ ਸਾਬੋ ਤਾਜ ਕੀਤਾ। ਪੰਜਾਬ ਭਰ ਤੋਂ ਆਈਆਂ ਸੰਗਤਾਂ ਅਸਥਾਨ ਤੇ ਨਤਮਸਤਕ ਹੋਈਆਂ ਤੇ ਉਹਨਾਂ ਖੁਸ਼ੀਆਂ ਪ੍ਰਾਪਤ ਕੀਤੀਆਂ। ਵਿਧਾਇਕ ਹਲਕਾ ਆਦਮਪੁਰ ਸੁਖਵਿੰਦਰ ਸਿੰਘ ਕੋਟਲੀ ਅਸਥਾਨ ਤੇ ਪੁੱਜੇ ਤੇ ਨਤਮਸਤਕ ਹੋ ਕੇ ਸਮੁੱਚੀ ਸੰਗਤਾਂ ਦੀ ਮੰਗਲ ਕਾਮਨਾ ਦੀ ਅਰਦਾਸ ਕੀਤੀ ਤੇ ਚਾਹਲ ਪਰਿਵਾਰਾਂ ਨੂੰ ਸਾਲਾਨਾ ਜੋੜ ਮੇਲੇ ਦੀ ਵਧਾਈ ਵੀ ਦਿੱਤੀ। ਇਸ ਮੌਕੇ ਤੇ ਸਰਪੰਚ ਸਮਾਜ ਸੇਵਕ ਕੈਸ਼ੀਅਰ ਹੰਸਰਾਜ ਚਾਹਲ, ਇੰਸਪੈਕਟਰ ਨਰੈਣ ਦਾਸ ਚਾਹਲ ਫਗਵਾੜਾ, ਮੋਹਨ ਲਾਲ ਦਿੱਲੀ ਹੁਰਾਂ ਆਖਿਆ ਕਿ ਉਹ ਕੌਮਾਂ ਹੀ ਤਰੱਕੀ ਦੀਆਂ ਮੰਜ਼ਲਾਂ ਸਰ ਕਰਦੀਆਂ ਹਨ ਜੋ ਆਪਣੇ ਮਹਾਂਪੁਰਖਾਂ ਦੇ ਦਿੱਤੇ ਸੰਸਕਾਰਾਂ ਤੇ ਚੱਲਦੀਆਂ ਹਨ। ਸੰਦੀਪ ਚਾਹਲ, ਕੁਲਵਿੰਦਰ ਚਾਹਲ ਤੇ ਹੋਰ ਨੌਜਵਾਨਾਂ ਨੇ ਸਮੁੱਚੀ ਸਾਧ ਸੰਗਤ ਨੂੰ ਅਪੀਲ ਕੀਤੀ ਕਿ ਉਹ ਬੱਚਿਆਂ ਦੀ ਪੜ੍ਹਾਈ ਵੱਲ ਵਿਸ਼ੇਸ਼ ਤਵੱਜੋ ਦੇਣ, ਕਿਉਂਕਿ ਸਿੱਖਿਅਤ ਵਿਅਕਤੀ ਹੀ ਸਮਾਜ ਨੂੰ ਸਹੀ ਸੇਧ ਦੇ ਸਕਦਾ ਹੈ। ਬਲਵੀਰ ਚਾਹਲ, ਨਿਰਮਲ ਚਾਹਲ, ਕੁਲਦੀਪ ਚਾਹਲ, ਵਿਕਰਮ ਚਾਹਲ, ਕੁਲਵਿੰਦਰ ਚਾਹਲ, ਮਨਜੀਤ ਚਾਹਲ, ਰਵੀਪਾਲ ਚਾਹਲ, ਬੱਬੂ ਚਾਹਲ, ਸਾਬਕਾ ਸਰਪੰਚ ਸਮਾਜ ਸੇਵਕ ਹੰਸਰਾਜ ਜੱਸੀ, ਮਦਨ ਮੋਹਨ ਪੰਚ, ਦਵਿੰਦਰ ਕੁਮਾਰ ਪੰਚ, ਮੇਹਰ ਚੰਦ, ਕਮਲ ਚਾਹਲ ਪੁਰਤਗਾਲ, ਸੁਖਰਾਜ ਸੁੱਖਾ ਚਾਹਲ, ਨਰਿੰਦਰ ਸਿੰਘ ਭੋਗਲ, ਸੁਖਦੇਵ ਚਾਹਲ, ਮਨਜੀਤ ਬਾਲੀ, ਰਮੇਸ਼ ਚਾਹਲ, ਵਿਨੋਦ ਚਾਹਲ, ਕੌਸ਼ਲ ਚਾਹਲ, ਹਿਤੈਸ਼ ਚਾਹਲ, ਵਿਜੇ ਜੱਸੀ, ਮੁਨੀਸ਼ ਜੱਸੀ, ਜਸਵੀਰ ਜੱਸੀ, ਰਾਮਪਾਲ ਚਾਹਲ, ਰਾਹੁਲ ਚਾਹਲ, ਬੋਬੀ ਚਾਹਲ, ਨੀਰਜ ਚਾਹਲ, ਸੰਨੀ ਚਾਹਲ, ਪਰਸੋਤਮ ਗੋਗੀ, ਹੁਸਨ ਲਾਲ ਬਾਲੀ, ਗੁਰਦੀਪ ਸਿੰਘ ਲੋਗਾ ਪੰਚ, ਰਣਜੀਤ ਸਿੰਘ ਪੰਚ, ਮਾਨ ਸਿੰਘ ਪੰਚ ਆਦਿ ਵੀ ਹਾਜ਼ਰ ਸਨ। ਤੇ ਅੰਤ ਵਿੱਚ ਹੰਸਰਾਜ ਚਾਹਲ ਤੇ ਸਰਪੰਚ ਬੀਬੀ ਰਣਜੀਤ ਕੌਰ ਨੇ ਸਭ ਦੇ ਸਹਿਯੋਗ ਲਈ ਆਭਾਰ ਵੀ ਜਤਾਇਆ।
ਅੱਜ ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਦੇ ਪਵਿੱਤਰ ਸਥਾਨ ਤੇ ਸਾਲਾਨਾ ਜੋੜ ਮੇਲਾ ਮਨਾਇਆ ਗਿਆ, ਜਿਸ ਵਿੱਚ ਬਹੁਤ ਹੀ ਉੱਘੇ ਗਾਇਕ ਸ਼੍ਰੀ ਮਨੀ ਮਾਨ ਜੀ ਨੇ ਸ਼ਿਰਕਤ ਕੀਤੀ ਤੇ ਸੰਗਤਾਂ ਨੇ ਭਰਪੂਰ ਸਹਿਯੋਗ ਕੀਤਾ। ਮੈਂ ਮੈਨੇਜਮੈਂਟ ਕਮੇਟੀ ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਵੱਲੋਂ ਸੰਗਤਾਂ ਦਾ ਸਹਿਯੋਗ ਲਈ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਜ਼ਿਆਦਾ ਸਹਿਯੋਗ ਆ। ਇਹ ਜਿਹੜੇ ਮੇਲੇ ਹੁੰਦੇ ਆ, ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੁੰਦੇ ਆ। ਦੇਖੋ, ਸੰਗਤ ਨੂੰ ਅਸੀਂ ਅਪੀਲ ਕੀਤੀ ਸੀਗੀ ਤੇ ਇਹ ਮੇਲਾ ਸਾਡਾ ਕਾਫੀ ਪੁਰਾਣਾ ਚੱਲਦਾ ਆ ਤੇ ਸੰਗਤ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਇਹਦੇ ਵਿੱਚ। ਇਹਦੇ ਲਈ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਕਿੰਨੇ ਦਿਨ ਤੋਂ ਇਹ ਜਿਹੜੀਆਂ ਤਿਆਰੀਆਂ ਇੱਥੇ ਲਗਾਤਾਰ ਚੱਲ ਰਹੀਆਂ?
ਇਹ ਲਾਸਟ 3 ਡੇਜ਼ ਤੋਂ ਸਾਡੇ ਇੱਥੇ ਅਖੰਡ ਪਾਠ ਸਾਹਿਬ ਜੀ ਖੁੱਲ੍ਹੇ ਹੋਏ ਸੀਗੇ ਤੇ ਅੱਜ ਉਹਨਾਂ ਦੇ 10 ਵਜੇ ਭੋਗ ਪਏ। ਉਪਰੰਤ ਪੰਡਾਲ ਦੇ ਜਿਹੜੇ ਧਾਰਮਿਕ ਸਮਾਗਮ ਹੋਏ, ਇਹ ਯਾਨੀ ਕਿ ਹਫ਼ਤਾ 10 ਦਿਨ ਤੋਂ ਤਿਆਰੀਆਂ ਸਾਡੀਆਂ ਚੱਲ ਰਹੀਆਂ ਸੀਗੀਆਂ।
ਗੱਲ ਕਰੀਏ, ਨੌਜਵਾਨਾਂ ਨੇ ਕਾਫੀ ਜ਼ਿਆਦਾ ਮਤਲਬ ਸੇਵਾ ਨਿਭਾਈ ਹੈ। ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਹੈ ਕਿ ਉਹ ਜਿਹੜੇ ਬਾਬਾ ਜੀ ਦੇ ਦਿਖਾਏ ਮਾਰਗ ਤੇ ਚੱਲ ਕੇ ਆਪਣਾ
ਦੇਖੋ, ਮੈਂ ਨੌਜਵਾਨ ਪੀੜ੍ਹੀ ਨੂੰ ਦੱਸਣਾ ਚਾਹੁੰਦਾ ਹੈ ਕਿ ਜਿਹੜੀਆਂ ਵੀ ਸਾਡੇ ਬਜ਼ੁਰਗਾਂ ਦੀਆਂ ਆਈਡੀਓਲੋਜੀ ਸੀਗੀਆਂ, ਨੀਤੀਆਂ ਸੀਗੀਆਂ, ਰੀਤੀਆਂ ਸੀਗੀਆਂ, ਉਹਨਾਂ ਨੂੰ ਅਪਣਾਉਣਾ ਚਾਹੀਦਾ ਹੈ ਤੇ ਤਾਂ ਹੀ ਤੁਸੀਂ ਕਾਮਯਾਬ ਹੋ ਸਕਦੇ ਆ। ਤੇ ਮੈਂ ਆਪਣੇ ਵੱਲੋਂ ਤੇ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਵਿੱਚ ਸਹਿਯੋਗ ਕੀਤਾ। ਧੰਨਵਾਦ।
ਜਾਤ ਪਾਤ ਹੈ ਨੀ ਜੱਗ ਤੇ। ਹਾਡ ਮਾਸ, ਨਾੜੀ ਦਾ ਹੈ ਬੰਦਾ ਇੱਕ ਪੁਤਲਾ। ਹੋ ਗੋਰੇ ਚਿੱਟੇ ਰੰਗ ਦਾ ਦਿਖਾਵਾ ਹੈ ਉਤਲਾ। ਹਾਡ ਮਾਸ ਨਾੜੀ ਦਾ ਹੈ, ਸ਼ੁਕਰੀਆ ਭਾਜੀ। ਕਹਿੰਦਾ ਹਾਡ ਮਾਸ ਨਾੜੀ ਦਾ ਹੈ ਬੰਦਾ ਇੱਕ ਪੁਤਲਾ, ਗੋਰੇ ਚਿੱਟੇ ਰੰਗ ਦਾ ਦਿਖਾਵਾ ਹੈ। ਹਾਡ ਮਾਸ, ਹਾਂ ਹਾਡ ਮਾਸ ਨਾੜੀ ਦਾ ਹੈ ਬੰਦਾ ਇੱਕ ਪੁਤਲਾ। ਹਾਂ, ਗੋਰੇ ਚਿੱਟੇ ਰੰਗ ਦਾ ਦਿਖਾਵਾ ਹੈ ਉਤਲਾ। ਹਾਡ ਮਾਸ ਨਾੜੀ ਦਾ ਹੈ, ਹਾਂ, ਗੋਰੇ ਚਿੱਟੇ ਰੰਗ ਦਾ ਦਿਖਾਵਾ ਹੈ ਉਤਲਾ। ਰੂਹ ਤੇ ਬੁੱਤ ਦਾ ਹੈ, ਰੂਹ ਤੇ ਬੁੱਤ ਦਾ ਹੈ, ਰੂਹ ਤੇ ਬੁੱਤ ਦਾ ਹੈ ਮੇਲ ਕਰਾਇਆ, ਜਾਤ ਪਾਤ ਹੈ ਨੀ ਜੱਗ ਤੇ। ਗੁਰੂ ਰਵਿਦਾਸ ਜੀ ਨੇ ਫਰਮਾਇਆ, ਜਾਤ ਪਾਤ ਹੈ ਨੀ ਜੱਗ ਤੇ। ਕਮਲ ਚਾਹਲ ਕੱਲਣ ਪੁਰਤਗਾਲ ਤੋਂ ਸਾਡੇ ਬਹੁਤ ਸਾਰਾ ਆਸ਼ੀਰਵਾਦ ਭੇਜ ਰਹੇ ਨੇ, ਬਹੁਤ ਬਹੁਤ ਧੰਨਵਾਦ ਹੈ।
ਰੱਬ ਨੇ ਬਣਾਏ ਇੱਕੋ ਜਿਹੇ ਇਨਸਾਨ, ਰੱਬ ਨੇ ਬਣਾਏ ਇੱਕੋ ਜਿਹੇ ਇਨਸਾਨ, ਇੱਕੋ ਜਿਹਾ ਲਹੂ ਅਤੇ ਇੱਕੋ ਜਿਹੀ ਜਾਨ। ਰੱਬ ਨੇ ਬਣਾਏ ਇੱਕੋ ਜਿਹੇ, ਇੱਕੋ ਜਿਹਾ ਲਹੂ ਅਤੇ ਇੱਕੋ ਜਿਹੀ, ਹੋ ਇੱਕੋ ਜਿਹਾ ਲਹੂ ਅਤੇ ਇੱਕੋ ਜਿਹੀ ਜਾਨ। ਇੱਕੋ ਸਾਰਿਆਂ 'ਚ, ਇੱਕੋ ਸਾਰਿਆਂ 'ਚ, ਇੱਕੋ ਸਾਰਿਆਂ 'ਚ ਸਾਹ ਹੈ ਸਮਾਇਆ, ਜਾਤ ਪਾਤ ਹੈ ਨਹੀਂ ਜੱਗ ਤੇ। ਗੁਰੂ ਰਵਿਦਾਸ ਜੀ ਨੇ ਫਰਮਾਇਆ, ਜਾਤ ਪਾਤ ਹੈ ਨਹੀਂ ਜੱਗ ਤੇ। ਓ ਹੋ ਹੋ, ਨਾ ਕੋਈ ਨੀਵਾਂ ਹਾਂ ਨਾ ਕੋਈ ਉੱਚਾ, ਨਾ ਕੋਈ ਨੀਵਾਂ ਹਾਂ ਨਾ ਕੋਈ ਉੱਚਾ, ਨਾ ਕੋਈ ਨੀਵਾਂ ਨਾ ਕੋਈ ਉੱਚਾ ਇਸ ਸੰਸਾਰ ਤੇ। ਨਾ ਕੋਈ ਨੀਵਾਂ ਨਾ ਕੋਈ ਉੱਚਾ ਇਸ ਸੰਸਾਰ ਤੇ। ਹੋ ਟਿਕਿਆ ਜੱਗ ਇੱਕ ਦੂਜੇ ਦੇ ਪਿਆਰ ਤੇ। ਨਾ ਕੋਈ ਨੀਵਾਂ ਨਾ ਕੋਈ ਉੱਚਾ ਇਸ ਸੰਸਾਰ ਤੇ, ਟਿਕਿਆ ਜੱਗ ਇੱਕ ਦੂਜੇ ਦੇ ਪਿਆਰ ਤੇ, ਟਿਕਿਆ ਜੱਗ ਇੱਕ ਦੂਜੇ ਦੇ ਪਿਆਰ ਤੇ। ਬੱਤੀ ਮੇਟਾਂ ਦੇ ਆ, ਬੱਤੀ ਮੇਟਾਂ ਦੇ ਆ, ਬੱਤੀ ਮੇਟਾਂ ਦੇ ਆ, ਸੱਚ ਹੈ ਸੁਣਾਇਆ, ਜਾਤ ਪਾਤ ਹੈ ਨਹੀਂ ਜੱਗ ਤੇ। ਐਵੇਂ ਭਰਮ, ਐਵੇਂ ਭਰਮ, ਐਵੇਂ ਭਰਮ ਭੁਲੇਖਾ ਸੀ ਪਾਇਆ, ਜਾਤ ਪਾਤ ਹੈ ਨਹੀਂ ਜੱਗ ਤੇ। ਜਾਤ ਪਾਤ ਹੈ ਨਹੀਂ ਜੱਗ ਤੇ। ਤੇ ਕੋਈ ਬਲੀਦਾਨੀ ਭੀਮ ਰਾਓ, ਭੀਮ ਰਾਓ ਦੀ ਕਦੇ ਨਾ ਭੁੱਲਿਓ ਏ ਕੁਰਬਾਨੀ, ਭੀਮ ਰਾਓ ਦੀ ਕਦੇ ਨਾ ਭੁੱਲਿਓ ਏ ਕੁਰਬਾਨੀ। ਸ਼ੁਕਰੀਆ ਭਾਜੀ। ਸਾਡੇ ਮਾਤਾ ਜੀ ਵੱਲੋਂ, ਸਾਡੇ ਭੈਣ ਜੀ ਵੱਲੋਂ, ਸਾਡੇ ਭਰਾ ਵੱਲੋਂ, ਸਾਡੇ ਅੰਕਲ ਜੀ ਵੱਲੋਂ, ਸਾਰਿਆਂ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਹੋ ਰਿਹਾ। ਬਹੁਤ ਬਹੁਤ ਧੰਨਵਾਦ। ਲੜੋ ਜੁੜੋ ਸੰਘਰਸ਼ ਕਰੋ ਦਾ ਨਾਰਾ ਲਾਇਆ, ਆਪਣੇ ਹੱਥੀਂ ਭਾਰਤ ਦਾ ਸੰਵਿਧਾਨ ਬਣਾਇਆ ਹੋ। ਪੜ੍ਹੋ ਜੁੜੋ ਸੰਘਰਸ਼ ਕਰੋ ਦਾ ਨਾਰਾ ਲਾਇਆ, ਆਪਣੇ ਹੱਥੀਂ ਭਾਰਤ ਦਾ ਸੰਵਿਧਾਨ ਬਣਾਇਆ। ਸਭਨਾਂ ਦੀ ਝੋਲੀ ਵਿੱਚ ਪਾ ਗਿਆ ਦਾਨੇ ਦਾਨੀ, ਸਭਨਾਂ ਦੀ ਝੋਲੀ ਵਿੱਚ ਪਾ ਗਿਆ ਦਾਨੇ ਦਾਨੀ। ਭੀਮ ਰਾਓ ਦੀ, ਭੀਮ ਰਾਓ ਦੀ ਕਦੇ ਨਾ ਭੁੱਲਿਓ ਏ ਕੁਰਬਾਨੀ, ਭੀਮ ਰਾਓ ਦੀ ਕਦੇ ਨਾ ਭੁੱਲਿਓ ਏ ਕੁਰਬਾਨੀ। ਸ਼ੁਕਰੀਆ ਬਾਬਾ ਜੀ, ਬਹੁਤ ਬਹੁਤ ਧੰਨਵਾਦ। ਬੜੀ ਗਰੀਬੀ ਘਰ ਸੀ, ਫਿਰ ਵੀ ਨਹੀਂ ਘਬਰਾਏ, ਉੱਚੀ ਵਿੱਦਿਆ ਪੜ੍ਹ ਕੇ ਉੱਚੇ ਰੁਤਬੇ ਪਾਏ। ਬੜੀ ਗਰੀਬੀ ਘਰ ਸੀ, ਫਿਰ ਵੀ ਨਹੀਂ ਘਬਰਾਏ, ਉੱਚੀ ਵਿੱਦਿਆ ਪੜ੍ਹ ਕੇ ਉੱਚੇ ਰੁਤਬੇ ਪਾਏ। ਵੱਡਿਆਂ ਵੱਡਿਆਂ ਨੂੰ ਤੱਕ ਕੇ ਹੋਈ ਹੈਰਾਨੀ, ਵੱਡਿਆਂ ਵੱਡਿਆਂ ਨੂੰ ਤੱਕ ਕੇ ਹੋਈ ਹੈਰਾਨੀ। ਭੀਮ ਰਾਓ ਦੀ, ਭੀਮ ਰਾਓ ਦੀ ਕਦੇ ਨਾ ਭੁੱਲਿਓ ਏ ਕੁਰਬਾਨੀ, ਭੀਮ ਰਾਓ ਦੀ ਕਦੇ ਨਾ ਭੁੱਲਿਓ ਏ ਕੁਰਬਾਨੀ, ਭੀਮ ਰਾਓ ਦੀ ਕਦੇ ਨਾ ਭੁੱਲਿਓ ਏ ਕੁਰਬਾਨੀ।